ਇੱਕ ਇਹਨਾਂ ਦੇ ਬ੍ਰਦਰ ਸੀ ਛੋਟੇ, ਉਹਨਾਂ ਨੂੰ ਕੈਂਸਰ ਦੀ ਪ੍ਰੋਬਲਮ ਹੋ ਗਈ ਸੀਗੀ।
ਨਹੀਂ, ਰਹਿਣ ਲਈ ਜਗ੍ਹਾ ਹੈ ਨਹੀਂ ਗੀ ਜੀ।
ਸੱਤ ਅਹ ਮਤਲਬ ਸੱਤ ਅੱਠ ਮਹੀਨੇ ਸੀ ਹਸਪੀਟਲਾਂ 'ਚ ਰੁਲੇ ਆ ਤੇ ਬੇਟੀ ਬੀਏ 'ਚ ਪੜ੍ਹਦੀ ਆ, ਵੱਡਾ ਬੇਟਾ ਪਲੱਸ ਟੂ ਕਰ ਹਟਿਆ ਏ, ਛੋਟਾ ਬੇਟਾ ਸਿਕਸ ਕਲਾਸ 'ਚ ਪੜ੍ਹਦਾ ਏ।
ਆਪਣੀ ਜਿਹੜੀ ਤਿੰਨ ਕੁ ਮਰਲੇ ਜਗ੍ਹਾ ਸੀ, ਢਾਈ ਤਿੰਨ ਮਰਲੇ ਆਪਦੀ ਘਰ ਦੀ ਜੀ, ਤੇ ਉਹ ਮੇਰਾ ਨਾ ਦੋ ਹਜ਼ਾਰ ਇੱਕੀ ਦੇ ਵਿੱਚ ਇੰਸੀਡੈਂਟ ਹੋ ਗਿਆ ਤੇ ਉਹ ਕਾਫੀ ਜਿਹੜਾ ਮੇਰਾ ਨੁਕਸਾਨ ਹੋ ਗਿਆ, ਜਿਹੜਾ ਇਹ ਤਿੰਨ ਚਾਰ ਸਾਲ ਮੈਂ ਮੰਜੇ ਤੇ ਹੀ ਰਿਹਾ ਜੀ।
ਹੂੰ। ਹੂੰ।
ਸਾਰੀ ਬਾਂਹ ਦਾ ਵੀ ਆਪਰੇਸ਼ਨ ਹੋਇਆ ਸੀ ਜਗ੍ਹਾ ਜੁਗਾ। ਪ੍ਰੇਮ ਪੁਰਖ ਮਨ ਮੁੱਠਾ।
ਆਪਾਂ ਗੁਰੂ ਘਰ ਦੀਆਂ ਇਮਾਰਤਾਂ 'ਤੇ ਤਾਂ ਕਾਫੀ ਪੈਸਾ ਲਾਉਂਦੇ ਹਾਂ, ਪਰ ਉਹਨਾਂ ਇਮਾਰਤਾਂ 'ਚ ਰਹਿਣ ਵਾਲੇ ਅਤੇ ਉਹਨਾਂ ਨੂੰ ਸਾਂਭਣ ਵਾਲੇ ਗ੍ਰੰਥੀ ਸਿੰਘ ਦੀ ਰਿਹਾਇਸ਼ ਵੱਲ ਆਪਾਂ ਬਿਲਕੁਲ ਵੀ ਧਿਆਨ ਨਹੀਂ ਦਿੰਦੇ, ਕਿਉਂਕਿ ਕਈ ਜਗ੍ਹਾ 'ਤੇ ਤਾਂ ਉਹਨਾਂ ਦੀ ਤਨਖਾਹ ਘੱਟ ਹੋਣ ਕਰਕੇ ਉਹਨਾਂ ਤੋਂ ਆਪਦੇ ਘਰ ਦਾ ਗੁਜ਼ਾਰਾ ਹੀ ਬੜੀ ਮੁਸ਼ਕਲ ਨਾਲ ਚੱਲਦਾ ਅਤੇ ਨਾ ਹੀ ਉਹਨਾਂ ਤੋਂ ਵਿਚਾਰਿਆਂ ਤੋਂ ਆਪਦੇ ਬੱਚੇ ਪੜ੍ਹਾਏ ਜਾਂਦੇ ਆ।
ਆਪਣੀ ਜਿਹੜੀ ਤਿੰਨ ਕੁ ਮਰਲੇ ਜਗ੍ਹਾ ਸੀ, ਢਾਈ ਤਿੰਨ ਮਰਲੇ ਆਪਦੀ ਘਰ ਦੀ ਜੀ, ਤੇ ਉਹ ਮੇਰਾ ਨਾ ਦੋ ਹਜ਼ਾਰ ਇੱਕੀ ਦੇ ਵਿੱਚ ਇੰਸੀਡੈਂਟ ਹੋ ਗਿਆ ਤੇ ਉਹ ਕਾਫੀ ਜਿਹੜਾ ਮੇਰਾ ਨੁਕਸਾਨ ਹੋ ਗਿਆ, ਜਿਹੜਾ ਇਹ ਤਿੰਨ ਚਾਰ ਸਾਲ ਮੈਂ ਮੰਜੇ ਤੇ ਹੀ ਰਿਹਾ ਜੀ।
ਹੂੰ। ਹੂੰ।
ਸਾਰੀ ਬਾਂਹ ਦਾ ਵੀ ਆਪਰੇਸ਼ਨ ਹੋਇਆ ਸੀ ਜਗ੍ਹਾ ਜੁਗਾ, ਫਿਰ ਘਰ ਵਾਲੀ ਜਿਹੜੀ ਵੇਖ ਗਈ। ਤਿੰਨ ਬੱਚੇ ਆ ਤੇ ਵਾਈਫ। ਕਹਿੰਦੇ ਬਾਬਾ ਜੀ ਹੁਣੀ ਆਏ, ਪੰਜ ਮਹੀਨੇ ਤਨਖਾਹ ਘਰਾਂ ਚੋਂ ਲੈ ਆਉਂਦੇ ਰਹੇ। ਮੁੜ ਕੇ ਹੁਣ ਐਤਕੀ ਗੁਰਪੁਰਬ ਤੇ ਇਕੱਠੀ ਹੋਈ ਸੰਗਤ ਤੇ ਉਹਨਾਂ
ਬੇਟੀ ਬੀਏ 'ਚ ਪੜ੍ਹਦੀ ਆ, ਵੱਡਾ ਬੇਟਾ ਪਲੱਸ ਟੂ ਕਰ ਹਟਿਆ ਏ, ਛੋਟਾ ਬੇਟਾ ਸਿਕਸ ਕਲਾਸ 'ਚ ਪੜ੍ਹਦਾ ਏ। ਇੱਕ ਇਹਨਾਂ ਦੇ ਬ੍ਰਦਰ
ਲਈ ਸਰ।
ਨਹੀਂ, ਰਹਿਣ ਲਈ ਜਗ੍ਹਾ ਹੈ ਨਹੀਂ ਗੀ ਜੀ।
ਸੀ ਛੋਟੇ, ਉਹਨਾਂ ਨੂੰ ਕੈਂਸਰ ਦੀ ਪ੍ਰੋਬਲਮ ਹੋ ਗਈ ਸੀਗੀ। ਸੱਤ ਮਤਲਬ ਸੱਤ ਅੱਠ ਮਹੀਨੇ ਸੀ ਹਸਪੀਟਲਾਂ 'ਚ ਰੁਲੇ ਆ ਤੇ।
ਵੀਰ ਜੀ ਕਹਿੰਦੇ ਮੇਰਾ ਐਕਸੀਡੈਂਟ ਹੋ ਗਿਆ ਸੀ, ਮੇਰੇ ਭਰਾ ਨੂੰ ਕੈਂਸਰ ਸੀ, ਉਹਦੇ 'ਤੇ ਵੀ ਕਾਫੀ ਪੈਸਾ ਲੱਗਿਆ, ਮੇਰਾ ਦੋ ਤਿੰਨ ਵਾਰ ਆਪਰੇਸ਼ਨ ਹੋਇਆ, ਜੋ ਵੀ ਸਾਡੇ ਕੋਲ ਸੀ ਉਹ ਸਭ ਕੁਝ ਵਿਕ ਗਿਆ। ਅਸੀਂ ਇੱਥੇ ਗੁਰੂ ਘਰ ਦੇ ਵਿੱਚ ਨਾਲ ਲੱਗਦੀ ਪੰਚਾਇਤੀ ਘਰ ਦੇ ਵਿੱਚ ਅਸੀਂ ਰਹਿੰਦੇ ਹਾਂ। ਮੀਂਹ ਕਣੀ ਦੇ ਵਿੱਚ ਵੀ ਔਖਾ ਹੋ ਜਾਂਦਾ ਕਿਉਂਕਿ ਜਿਹੜਾ ਕਮਰਾ ਤਾਂ ਉਹ ਨੀਵਾਂ। ਮੇਰੇ ਤਿੰਨ ਬੱਚੇ ਆ, ਬੇਟੀ ਬੀ ਏ ਕਰਦੀ ਪਈ ਆ, ਬੇਟਾ ਕੀਰਤਨ ਬਹੁਤ ਸੋਹਣਾ ਕਰਦਾ, ਪਲੱਸ ਟੂ ਕਰਕੇ ਉਹ ਹਟ ਗਿਆ, ਇੱਕ ਬੇਟਾ ਮੇਰਾ ਛੇਵੀਂ ਕਲਾਸ ਦੇ ਵਿੱਚ। ਪਰ ਘਰ ਦੇ ਹਾਲਾਤ ਇਹੋ ਜਿਹੇ ਨੇ ਕਿ ਕਈ ਵਾਰੀ ਤਾਂ ਗੁਰੂ ਘਰ ਵੱਲੋਂ ਵੀ ਤਨਖਾਹ ਲੰਮਾ ਲੰਮਾ ਸਮਾਂ ਨਹੀਂ ਮਿਲਦੀ, ਜਿਸ ਕਰਕੇ ਮੈਨੂੰ ਆਪਦਾ ਸਮਾਂ ਜਿਹੜਾ ਲੰਘਾਉਣਾ ਬਹੁਤ ਔਖਾ ਹੋ ਜਾਂਦਾ। ਸਾਨੂੰ ਇਸ ਤਰ੍ਹਾਂ ਦੇ ਪਰਿਵਾਰਾਂ ਦੀ ਮਦਦ ਕਰਨ ਦੀ ਲੋੜ ਹੈ। ਜੇ ਕੋਈ ਵੀ ਵੀਰ ਜਾਂ ਭੈਣ ਇਸ ਪਰਿਵਾਰ ਦੀ ਸੇਵਾ ਲੈਣੀ ਚਾਹੁੰਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ 'ਤੇ WhatsApp ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।